ਅ, ਮੇਰਾ ਨਾਮ ਏਪੀ ਸਿੰਘ ਹੈ ਜੀ।
ਹਾਂਜੀ, ਏਜੰਸੀ ਦਾ ਨਾਮ, ਕਿੱਥੇ ਏਜੰਸੀ ਹੈ?
ਇਹ ਦੁਆਬਾ ਆਟੋਮੋਬਾਈਲ ਹੈ ਜੀ ਸਾਡੀ। ਅੰਮ੍ਰਿਤਸਰ ਦੇ ਵਿੱਚ ਬਹੱਤਰ ਸਾਲ ਪੁਰਾਣੀ ਡੀਲਰਸ਼ਿਪ ਹੈ ਔਰ ਸ਼ੁਰੂ ਦੇ ਵਿੱਚ ਹੀ ਅ, ਬਜਾਜ ਦੇ ਅਸੀਂ ਆਥੋਰਾਈਜ਼ਡ ਡੀਲਰ ਹਾਂ ਅੰਮ੍ਰਿਤਸਰ ਦੇ ਔਰ ਈਵਨ ਹੁਣ ਸਾਡਾ ਐਕਸਪੈਂਡ ਹੋ ਕੇ ਬਿਜ਼ਨਸ, ਸਤਾਰਾਂ ਬ੍ਰਾਂਚਸ ਨੇ ਸਾਡੀਆਂ ਸਾਰੇ ਜ਼ਿਲ੍ਹੇ ਦੇ ਵਿੱਚ।
ਜੀ। ਅ, ਇਸ ਵਾਰ ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਕਿਉਂਕਿ ਇਹ ਦੀਵਾਲੀ ਹੈ ਔਰ ਲੋਕਾਂ 'ਚ ਕਾਫੀ ਚਾਅ ਵੀ ਹੈ ਔਰ ਨਵੀਆਂ ਇਸ ਵਾਰੀ G S T ਵੀ ਘਟੀ ਹੈ ਔਰ ਨਵੀਆਂ ਬਾਈਕਸ ਵੀ ਆਈਆਂ ਨੇ, ਲੁੱਕ ਨਵੀਆਂ ਲੁੱਕਸ ਆਈਆਂ ਨੇ, ਨੌਜਵਾਨ ਖਾਸ ਪਸੰਦ ਕਰ ਰਹੇ ਨੇ। ਕਿਵੇਂ ਦੇਖਦੇ ਹੋ?
ਅ, ਦੇਖੋ ਜੀ, ਜਿਸ ਤਰ੍ਹਾਂ ਪਿੱਛੇ ਹਾਲਾਤ ਬਣੇ ਰਹੇ ਮਈ ਦੇ ਵਿੱਚ, ਜਿਵੇਂ ਜੰਗ ਦੇ ਹਾਲਾਤ ਬਣ ਗਏ ਸੀ, ਉਸ ਵੇਲੇ ਵੀ ਇੱਕ ਵਾਰੀ ਸਾਰਾ ਬਿਜ਼ਨਸ ਅਪਸੈਟ ਹੋ ਗਿਆ ਸੀ। ਉਸ ਤੋਂ ਬਾਅਦ ਫਲੱਡ ਜਦੋਂ ਆ ਗਏ ਸਾਰੇ, ਸਾਡਾ ਜਿੰਨਾ ਵੀ ਅ, ਰਮਦਾਸ ਏਰੀਆ ਸਾਰਾ ਉਧਰ ਸਾਰਾ ਉਹ ਡਿਸਟਰਬ ਹੋਇਆ। ਇਹਦੇ ਕਰਕੇ ਸਾਨੂੰ ਲੱਗ ਰਿਹਾ ਸੀ ਵੀ ਐਤਕੀ ਕਿਤੇ ਨਾ ਕਿਤੇ ਬਿਜ਼ਨਸ ਸਾਡਾ ਅਫੈਕਟ ਹੋਏਗਾ, ਬਟ ਫਿਰ ਵੀ ਮੈਂ ਅ, ਜੋ ਐਨਾਲਾਈਜ਼ ਕਰਦਾ ਪਿਆ ਵਾਂ, ਲਾਸਟ ਈਅਰ ਦੇ ਨਾਲ ਜੇ ਅਸੀਂ ਕੰਪੇਅਰ ਕਰ ਕਰੀਏ ਤੇ ਸਾਡਾ ਅ, ਪਿਛਲੇ ਸੀਜ਼ਨ ਦੇ ਵਿੱਚ ਚਾਰ ਸੌ ਦੇ ਕਰੀਬ ਸਾਡੇ ਵਹੀਕਲ ਸੇਲ ਹੋਏ ਸੀ ਔਰ ਐਤਕੀ ਅਸੀਂ ਇੰਨੇ ਕੁ ਪੋਜ਼ਟਿਵ ਆ, ਜੋ ਮੈਨੂੰ ਲੱਗਦਾ ਪਿਆ ਰੁਝਾਨ, ਅਸੀਂ ਛੇ ਸੌ ਪਲੱਸ ਵਹੀਕਲ ਅਸੀਂ ਕਰਾਂਗੇ। ਸੋ ਇੱਕ ਦੇ ਦਾ ਅਸਰ ਇਹ ਹੋ ਗਿਆ ਵੀ ਇੱਕ ਦੇ ਜਿਹੜਾ G S T ਘਟਿਆ, ਉਹਦਾ ਵੀ ਕਾਫੀ ਅਸਰ ਹੋਇਆ ਜੀ। ਲੋਕੀ ਅ, ਜਿਹੜੇ ਤਕਰੀਬਨ ਸਾਡਾ ਮੋਟਰਸਾਈਕਲ ਬੇਸ ਮਾਡਲ ਹੈ ਪੈਂਹਠ ਸੌ ਤੋਂ ਲੈ ਕੇ ਤੇ ਜਿਹੜੇ ਉੱਪਰ ਦੇ ਸਾਡੇ ਹਾਈ ਐਂਡ ਬਾਈਕ ਨੇ ਪੰਦਰਾਂ ਹਜ਼ਾਰ ਤੱਕ ਦਾ, ਉਹਦੇ 'ਚ ਡਿਸਕਾਊਂਟ ਉਹਦੇ ਵਿੱਚ ਅਸੀਂ ਕਸਟਮਰ ਨੂੰ ਦੇ ਰਹੇ ਹਾਂ। ਉਸ ਤੋਂ ਇਲਾਵਾ ਕੰਪਨੀਆਂ ਵੱਲੋਂ ਹੋਰ ਵੀ ਸਕੀਮਸ ਦਿੱਤੀਆਂ ਗਈਆਂ ਨੇ। ਉਹਦੇ ਵਿੱਚ ਇੰਸ਼ੋਰੈਂਸ ਦੇ ਵਿੱਚ ਅਸੀਂ ਉਹਨਾਂ ਨੂੰ ਅ, ਜਿਹੜਾ ਬੈਨੀਫਿਟ ਦੇ ਰਹੇ ਹਾਂ, ਪ੍ਰੋਸੈਸਿੰਗ ਫੀਸ ਜਿਹੜੀ ਅਸੀਂ ਉਹ ਜ਼ੀਰੋ ਲੈ ਰਹੇ ਹਾਂ। ਸੋ ਇਹਨਾਂ ਚੀਜ਼ਾਂ ਦਾ ਬੈਨੀਫਿਟ ਹੈ ਕੰਪਨੀ ਲੈ ਰਹੀ ਹੈ ਔਰ ਕੰਪਨੀ ਵੱਲੋਂ ਵੀ ਜਿਹੜੀ ਸਾਡੀ ਇੱਕ ਸਕੀਮ ਚਲਾਈ ਜਾ ਰਹੀ ਹੈ ਅ, ਅ,
ਬਿਲਕੁਲ। ਅ, ਸਕੀਮਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ, ਇੱਕ ਤਾਂ ਹੋ ਗਈ ਜ਼ੀਰੋ ਆਫਰ ਜਿਹੜੀ, ਦੂਜੀ ਸਕੀਮ ਕਿਹੜੀ ਸੀ ਤੁਹਾਡੇ ਵੱਲੋਂ?
ਸਰ, ਇੱਕ ਤੇ G S T benefit ਜਾਣਾ ਸਾਡੇ ਜਿਹੜੀ ਆਫਰ ਚੱਲ ਰਹੀ ਹੈ ਉਹ ਹੈਗੀ ਆ ਅ, ਇੱਕ ਮਿੰਟ ਪਾਉ।
ਕਿਹੜੀ ਕਿਹੜੀ ਸਕੀਮਾਂ ਨੇ ਤੁਹਾਡੀਆਂ ਉਹ?
ਸਰ, ਕੰਪਨੀ ਵੱਲੋਂ ਇਸ ਸੀਜ਼ਨ ਦੇ ਉੱਤੇ ਹੈਟ੍ਰਿਕ ਸੇਵਿੰਗ ਸਕੀਮ ਚਲਾਈ ਜਾ ਰਹੀ ਹੈ, ਜਿਹਦੇ ਅਧੀਨ ਤੁਹਾਨੂੰ ਤਿੰਨ ਬੈਨੀਫਿਟ ਮਿਲਣਗੇ। ਇੱਕ ਬੈਨੀਫਿਟ G S T ਦਾ ਮਿਲ ਗਿਆ ਜੀ ਤੁਹਾਨੂੰ, ਦੂਸਰਾ ਬੈਨੀਫਿਟ ਜਿਹੜਾ ਇੰਸ਼ੋਰੈਂਸ ਦਾ ਜਿਹੜਾ ਪ੍ਰੀਮੀਅਮ ਆ ਉਹ ਅਸੀਂ ਵੇਵ ਦੇ ਕਰ ਰਹੇ ਹਾਂ ਉਹਦੇ ਵਿੱਚ। ਉਸ ਤੋਂ ਬਾਅਦ ਥਰਡ ਜਿਹੜਾ ਬੈਨੀਫਿਟ ਹੈ ਉਹ ਅਸੀਂ ਜਿਹੜਾ ਪ੍ਰੋਸੈਸਿੰਗ ਫੀਸ ਆ, ਤੁਸੀਂ ਕੋਈ ਵੀ ਚੀਜ਼ ਫਾਈਨਾਂਸ ਕਰਾਉਂਦੇ ਹੋ, ਕੋਈ ਵੀ ਮੋਟਰਸਾਈਕਲ, ਉਹਦੇ ਜ਼ੀਰੋ ਪ੍ਰੋਸੈਸਿੰਗ ਫੀਸ ਹੈ।
ਮਤਲਬ ਇਸ ਵਾਰੀ ਦੀਵਾਲੀ ਨੂੰ ਕਾਫੀ ਲੋਕਾਂ ਨੂੰ ਲਾਭ ਹੋਵੇਗਾ।
ਬਿਲਕੁਲ ਸਰ, ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਰੁਝਾਨ ਦੇਖਿਆ ਜਾ ਰਿਹਾ ਔਰ ਕਸਟਮਰ ਸਾਡੇ ਕੋਲ ਆ ਵੀ ਰਹੇ ਨੇ ਤੇ ਅਸੀਂ ਸਮਝਦੇ ਹਾਂ ਵੀ ਜੋ ਵੀ ਅਸੀਂ ਟਾਰਗੇਟ ਲੈ ਕੇ ਚੱਲੇ ਹਾਂ ਉਸ ਤੋਂ ਜ਼ਿਆਦਾ ਹੀ ਅਸੀਂ ਅਚੀਵ ਕਰਾਂਗੇ।
ਜ਼ਿਆਦਾ ਕਿਹੜੀ ਬਾਈਕ ਨੂੰ ਨੌਜਵਾਨ ਪਸੰਦ ਕਰ ਰਹੇ ਨੇ? ਦੇਖਿਆ ਕਿ ਕਾਫੀ ਗਾਹਕ ਤੁਹਾਡੇ ਕੋਲ ਆਏ ਹੋਏ।
ਨੌ- ਦੇਖੋ ਜੀ, ਸਾਡੇ ਕੋਲ ਹਰ ਸੈਗਮੈਂਟ ਦਾ ਬਾਈਕ ਹੈਗਾ। ਜੇ ਅਸੀਂ ਫਿਊਲ ਇਕਨੋਮੀ ਬਾਈਕ ਦੀ ਗੱਲ ਕਰੀਏ ਤੇ ਪਲੈਟੀਨਾ ਬਾਈਕ ਨੇ ਸਾਡੇ ਕੋਲ। ਉਸ ਤੋਂ ਇਲਾਵਾ ਜੇ ਅਸੀਂ ਯੂਥ ਦੀ ਗੱਲ ਕਰੀਏ, ਪਲਸਰ ਰੇਂਜ ਸਾਡੀ ਜਿਹੜੀ ਆ ਉਹ ਸ਼ੁਰੂ ਤੋਂ ਹੀ ਯੂਥ ਦੀ ਇੱਕ ਪਹਿਲੀ ਪਸੰਦ ਰਹੀ ਹੈ। ਅੱਜ ਵੀ ਯੂਥ ਜਿਹੜਾ ਉਹ ਆਪਣੀ ਪਲਸਰ ਨੂੰ ਹੀ ਲੈ ਕੇ ਅ, ਜਿਹੜਾ ਉਹਨੂੰ ਜ਼ਿਆਦਾ ਪਰਚੇਜ਼ ਕਰ ਰਹੇ ਨੇ।